ਮੈਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਫਤਿਹਗੜ੍ਹ ਸਾਹਿਬ ਦੀਦਾਰ ਸਿੰਘ ਜੀ, ਤੇ ਮੈਨੂੰ ਬੀਪੀਓ ਸਾਹਿਬ ਤੋਂ ਪਤਾ ਲੱਗਿਆ ਸੀ ਕਿ ਭਗਵਾਨਪੁਰਾ ਜਿਹੜਾ ਪਿੰਡ ਆ ਸਾਡਾ, ਐਲੀਮੈਂਟਰੀ ਸਕੂਲ ਆ, ਉੱਥੇ ਟੀਚਰ ਨੇ ਬੱਚਿਆਂ ਦੇ ਨਾਲ ਮਿਸਬਿਹੇਵ ਕੀਤਾ ਜਾਂ ਉਹਦੇ ਨਾਲ ਜੋ ਵੀ ਉਹਨੇ ਕੁੱਟਮਾਰ ਕੀਤੀ, ਉਹ ਦੱਸਣ ਦੇ ਅਨੁਸਾਰ ਆ, ਪਰ ਉਸ ਦੀ ਜੋ ਵੀ ਹੋਊ ਉਹਦੀ ਨਿਰਪੱਖ ਇਨਕੁਆਇਰੀ ਕਰਵਾਈ ਜਾਊ ਤੇ ਟੀਚਰ ਦੇ ਵਿਰੁੱਧ ਜੋ ਵੀ ਹੋਊ ਵਿਭਾਗੀ ਕਾਰਵਾਈ ਵਿਭਾਗ ਦੀ ਹਦਾਇਤਾਂ ਅਨੁਸਾਰ ਉਹ ਕਰੀ ਜਾਊ।
ਜਸਵੀਰ ਸਿੰਘ, ਪਿੰਡ ਭਗਵਾਨਪੁਰਾ ਜੀ। ਸਰ, ਮੈਡਮ ਨੇ ਕੋਈ ਟੈਸਟ ਲਿਆ ਸੀਗਾ ਤੇ ਟੈਸਟ ਕੋਈ ਮਿਸਟੇਕ ਹੋ ਗਈ, ਉਹ ਵੀ ਬੱਚਾ ਨਜਾਇਜ਼ ਕੁੱਟਿਆ ਮੈਡਮ ਨੇ ਤਾਂ ਸੋਟੀ ਟੁੱਟ ਗਈ, ਬੱਚੇ ਦੱਸ ਰਹੇ ਨੇ ਨਾਲ ਦੇ ਜੀ, ਇੰਨੀ ਜ਼ੋਰ ਨਾਲ ਮਾਰਿਆ ਜੀ। ਤੇ ਦੇਖੋ ਜੀ, ਜਿਹੜੇ ਨੀਲ ਸੀਗਾ ਉਹ ਥੋੜ੍ਹਾ ਘੱਟ ਗਿਆ ਕਿਉਂਕਿ 3-4 ਘੰਟੇ ਬੀਤ ਚੁੱਕੇ ਨੇ ਤੇ 12 ਵਜੇ ਅਸੀਂ ਲੈ ਕੇ ਆ ਗਏ ਪਿੰਡ ਭਗਵਾਨਪੁਰਾ ਜੀ, ਸਰਕਾਰੀ ਐਲੀਮੈਂਟਰੀ ਸਕੂਲ ਭਗਵਾਨਪੁਰਾ ਜੀ।
ਕਿਹੜੇ ਟੀਚਰ ਵੱਲੋਂ ਕੁੱਟਿਆ ਗਿਆ ਉਹਨੂੰ?
ਜਸਵਿੰਦਰ ਕੌਰ ਮੈਡਮ ਹੈ ਜੀ। ਪਹਿਲਾਂ ਵੀ ਇੱਕ ਦੋ ਮਾਮਲੇ ਪਹਿਲਾਂ ਵੀ ਦਰਜ ਹੋਏ ਨੇ ਇਹਦੇ ਖਿਲਾਫ ਜੀ, ਪਹਿਲਾਂ ਵੀ ਨਜਾਇਜ਼ ਬੱਚੇ ਕੁੱਟੇ ਨੇ ਇਹਨੇ।
ਅੱਛਾ ਜੀ।
ਬੱਚਾ ਦੇਖੋ ਜੀ ਡਰਦਾ ਮਾਰਾ ਬੁਖਾਰ ਚੜਿਆ ਪਿਆ, ਮੈਡਮ ਨੇ ਦਵਾਈ ਦਿੱਤੀ ਹੈ। ਅਜੇ ਬੁਖਾਰ ਟੈਂਪਰੇਚਰ ਉਨਾ ਹੀ ਹੈ, ਡਰਦੇ ਬੱਚੇ, ਡਰਦੇ ਜਾਂਦੇ ਨਹੀਂ ਸਕੂਲ, ਕਹਿੰਦੇ ਮੈਡਮ ਮਾਰੂਗੀ ਸਾਨੂੰ। ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ ਹੈਗੀ ਮੈਡਮ ਖਿਲਾਫ।
ਹਰਪਾਲ ਕੌਰ ਜੀ, ਭਗਵਾਨਪੁਰ, ਮੇਰਾ ਪੁੱਤ ਆ ਜੀ ਇਹ।
ਜੀ।
ਇਹ ਜਸਵਿੰਦਰ ਕੌਰ ਮੈਡਮ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੀ। ਸੋਟੀ ਇਹਨੇ ਤੋੜਤੀ, ਇੱਕ ਮਾਰਿਆ ਡੰਡਾ, ਉਹੀ ਤੋੜਤੀ ਸੋਟੀ, ਮੁੰਡੇ ਦੇ ਵਿੜ ਗਈ ਆ। ਉਹ ਕਹਿੰਦੇ ਜੀ ਟੈਸਟ ਲੈਂਦੇ ਸੀਗੇ ਵੀ ਟੈਸਟ ਮੁੰਡੇ ਨੂੰ ਨਹੀਂ ਆਇਆ ਹੈਗਾ। ਜਦੋਂ ਪੜਾਉਣਾ ਹੀ ਨਹੀਂ ਜੀ ਹੈਗਾ, ਤਿੰਨ ਤਿੰਨ ਮੋਬਾਈਲ ਰੱਖਦੀਆਂ ਨੇ ਕੋਲ, ਇੱਕ ਮੋਬਾਈਲ ਛੱਡਣਾ ਦੂਆ ਚੱਕ ਲੈਣਾ, ਦੂਆ ਛੱਡਣਾ ਤੀਆ ਚੱਕ ਲੈਣਾ। ਜਦ ਪੜਾਉਣਾ ਨਹੀਂ ਬੱਚੇ ਨੂੰ ਆਪਾਂ ਨੇ ਨਜਾਇਜ਼, ਫਿਰ ਆਪਾਂ ਨੇ ਸਵਾਲ ਪੁੱਛਣਾ ਬੱਚੇ ਨੂੰ ਵੀ ਕਿੱਥੋਂ ਆਊਗਾ, ਦੱਸੋ ਪਹਿਲਾਂ ਮੈਨੂੰ। ਹੁਣ ਅਸੀਂ ਸਾਡੇ 'ਚ ਇੰਨੀ ਪਾਵਰ ਹੈ ਨਹੀਂ ਵੀ ਬੱਚਿਆਂ ਨੂੰ ਹੁਣ ਜਿਨ੍ਹਾਂ ਨੇ ਤਾਂ ਬੱਚੇ ਹਟਾ ਕੇ ਅਗਲੇ ਨੇ ਪ੍ਰਾਈਵੇਟ ਸਕੂਲਾਂ 'ਚ ਪਾ ਲਏ, ਉੱਥੇ ਬੱਚੇ ਹੀ ਸਾਰੇ ਪੰਜ ਸੱਤ ਨੇ ਜਾ ਕੇ, ਜੇ ਤੁਸੀਂ ਦੇਖੋ ਭਈਆਂ ਦੇ ਨਾਲ ਰਲ ਕੇ ਨਿਆਣੇ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਇਹਨਾਂ ਵੱਲੋਂ
ਹਾਂਜੀ, ਮੇਰੀ ਭੈਣ ਦਾ ਪੋਤਾ ਕੁੱਟਿਆ ਜੀ ਪਹਿਲਾਂ, ਉਹਦੇ ਲਾਸਾਂ ਪਾਈਆਂ ਹੋਈਆਂ ਨੇ, ਉਹ ਵੀਡੀਓ ਤੁਹਾਨੂੰ ਪਾ ਦਿੰਨੇ ਆ, ਉਹ ਦੇਖ ਲਓ। ਅਸੀਂ ਦੋ ਵਾਰੀ ਗੱਡੀਆਂ ਭਰ ਭਰ ਕੇ ਫਤਿਹਗੜ੍ਹ ਸਾਹਿਬ ਵੀ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੀ ਆ ਹੁਣ 2-4 ਮਹੀਨਿਆਂ ਦੇ ਵਿੱਚ ਵਿੱਚ ਸਾਡੇ ਨਾਲ ਹੋਈ ਆ, ਬੀਤੀ ਆ ਮੇਰੀ ਭੈਣ ਦੇ ਪੋਤੇ ਦੇ ਨਾਲ, ਅਸੀਂ ਉਹ ਵੀ ਕੰਪਲੇਂਟ ਕਰੀ ਹੋਈ ਆ, ਸਾਡੀ ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆ ਸਾਡੇ ਬੱਚਿਆਂ ਦਾ ਫਿਰ ਇਦਾਂ ਮਾਰ ਦੂਗੀ ਉਹ ਸਾਡੇ ਬੱਚਿਆਂ ਨੂੰ।
ਮੈਡਮ ਕੀ ਕਹਿੰਦੀ ਫਿਰ ਤੁਹਾਨੂੰ?
ਮੈਡਮ ਕਹਿੰਦੀ ਹੈ ਜੀ ਵੀ ਜੋ ਤੁਹਾਤੇ ਬਣਦਾ ਕਰ ਲਓ, ਮੈਂ ਤਾਂ ਮੇਰਾ ਗੁੱਸਾ ਨਹੀਂ ਕੰਟਰੋਲ ਹੁੰਦਾ ਹੈਗਾ।
ਕੁੱਟਦੇ ਨੇ।
ਗੁੱਸੇ ਕਰਕੇ ਬੱਚੇ ਨੂੰ ਕੁੱਟ ਰਹੀ ਹੈ ਜੀ। ਕੱਲ ਨੂੰ ਸਾਡਾ ਬੱਚਾ ਕੋਈ ਨੁਕਸਾਨਿਆ ਗਿਆ, ਸਾਡੀ ਸਰਕਾਰ ਨਹੀਂ ਸੁਣਦੀ ਹੈਗੀ, ਫਿਰ ਅਸੀਂ ਕੀ ਕਰ ਸਕਦੇ ਹਾਂ? ਗਰੀਬ ਬੰਦੇ ਆ ਅਸੀਂ, ਦਿਹਾੜੀਦਾਰ ਬੰਦੇ ਆ। ਜਦ ਮੁੰਡਾ ਕੁੱਟਿਆ, ਮੁੰਡੇ ਨੂੰ ਕੜ ਕੜ ਕੇ ਬੁਖਾਰ ਚੜ ਗਿਆ, ਘਰੇ ਭੇਜਤਾ। ਸਾਨੂੰ ਇਹ ਨਹੀਂ ਦੱਸਿਆ ਹੈਗਾ ਤੁਹਾਡਾ ਮੁੰਡਾ ਮੈਂ ਕੁੱਟਿਆ। ਕਹਿੰਦੀ ਇਹਨੂੰ ਬੁਖਾਰ ਚੜ ਗਿਆ, ਇਹ ਦਾਦੇ ਨੂੰ ਕਹਿੰਦੀ ਘਰ ਨੂੰ ਲੈ ਜਾ, ਚਾਚਾ ਜੀ ਨੂੰ ਦਵਾਈ ਦਵਾ ਦਿਓ। ਤੇ ਜਦੋਂ ਅਸੀਂ ਇਹਦੀ ਲਾਸ਼ ਦੇਖੀ ਮੁੰਡੇ ਦੀ ਪਾਈ ਵੀ ਢੂਹੀ ਦੇ ਉੱਪਰ, ਅਸੀਂ ਮੁੰਡਾ ਮਿੱਲ ਚੋਂ ਬੁਲਾਇਆ, ਦਿਹਾੜੀਦਾਰ ਮੁੰਡਾ। ਸਵੇਰ ਦੇ ਬੈਠੇ ਅਸੀਂ, 12 ਵਜੇ ਦੇ ਆਏ ਬੈਠੇ।
ਫਿਰ ਤੁਸੀਂ ਇਲਾਜ ਲਈ ਕਿੱਥੇ ਲੈ ਕੇ ਆਏ ਬੱਚੇ ਨੂੰ?
ਅਸੀਂ ਹਸਪਤਾਲ ਸਕੂਟਰ ਤੇ ਬਾਅਦ ਵਿੱਚ ਲਿਆ ਹਸਪਤਾਲ ਦੇ ਵਿੱਚ, ਅਮਲੋਹ ਸਰਕਾਰੀ।
ਬੱਚੇ
ਡਾਕਟਰਾਂ ਵੱਲੋਂ ਜੀ, ਮੈਡਮ ਨੇ ਤਾਂ ਸਾਨੂੰ ਕਹਿੰਦੀ ਸੀ ਵੀ 2 ਵਜੇ ਆਊਗਾ ਡਾਕਟਰ, ਵੀ ਉਹ ਤੁਹਾਡੀ ਕਾਰਵਾਈ ਉਹ ਕਰੂਗਾ। ਅਸੀਂ ਜੱਦੇ ਬੈਠੇ ਹਾਂ। ਹੁਣ ਸਾਡੀ ਮੈਂ ਉਹਨੇ ਡਾਕਟਰ ਨੇ ਕਾਰਵਾਈ ਕੀਤੀ ਹੈ, ਬਾਕੀ ਦੇਖੋ ਵੀ ਹੁਣ ਕੀ ਬਣਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਤਾਂ ਜੀ ਹੁਣ ਸਾਡੀ ਇਹੀ ਹੈ ਵੀ ਸਾਨੂੰ ਹਿਸਾਬ ਮਿਲਣਾ ਚਾਹੀਦਾ ਹੈ, ਇਨਸਾਫ। ਇਹ ਸਾਡੇ ਬੱਚੇ ਜਿਹੜੀ ਕੁੱਟਦੀ ਹੈ ਨਜਾਇਜ਼, ਭੋਰਾ ਭੋਰਾ ਬੱਚਿਆਂ ਨੂੰ ਸਾਡੇ ਨੂੰ ਅੰਦਰ ਬੰਦ ਕਰਕੇ ਘੰਟਾ ਘੰਟਾ ਬਾਹਰ ਨਹੀਂ ਜੀ ਖੋਲਦੀ ਹੈਗੀ। ਕਹਿੰਦੇ ਤੁਸੀਂ ਮੇਰਾ ਕੀ ਕਰ ਲੇਂਗੇ? ਜੇ ਅਸੀਂ ਜਾਂਦੇ ਆ ਤਾਂ ਸਾਨੂੰ ਬੋਲਦੀ ਕਿੱਦਾਂ ਉਹ, ਚੂੜੇ ਚ ਮਾਰਤੇ ਬਿਨਾਂ ਨਹੀਂ ਬੋਲਦੀ ਹੈਗੀ, ਬਾਹਰ ਨਿਕਲ ਜਾਓ ਮੇਰੇ ਸਕੂਲ ਤੋਂ ਬਾਹਰ, ਤੁਸੀਂ ਮੇਰੇ ਸਕੂਲ ਦੇ ਅੰਦਰ ਨਹੀਂ ਆ ਸਕਦੇ। ਇੱਕ ਸਾਡੇ ਬਹੂ ਦੇ ਥੱਪੜ ਮਾਰਨ ਲੱਗੀ ਸੀ, ਸਾਡੇ ਬਹੂ ਕਹਿੰਦੀ ਵੀ ਤੂੰ ਮੇਰੇ ਥੱਪੜ ਕਿਵੇਂ ਮਾਰੀ? ਉਹਨੂੰ ਕਹਿੰਦੀ ਚਮਾਰੀਏ, ਕਹਿੰਦੀ ਆਪਣੀ ਕਲਾਸ 'ਚ ਰਹਿ। ਉਹ ਕਹਿੰਦੀ ਤੂੰ ਜੱਟੀ ਹੋਵੇਂਗੀ ਆਪਣੇ ਘਰ ਨੂੰ ਹੋਵੇਂਗੀ, ਮੇਰੇ ਕੋਲ ਵੀ ਚਪੇੜਾ ਫਿਰ ਆ ਜਾ। ਉਹ ਤੋਂ ਤਾਂ ਪਿੱਛੇ ਹਟੀ ਆ ਜੀ। ਹੁਣ ਅਸੀਂ ਗਰੀਬ ਬੰਦੇ ਕੀ ਕਰ ਸਕਦੇ ਹਾਂ, ਦੱਸੋ ਦੱਸੋ ਵੀ ਸਾਨੂੰ ਕੋਈ ਇਨਸਾਫ ਸਾਨੂੰ ਮਿਲਣਾ ਚਾਹੀਦਾ। ਅਸੀਂ ਤਾਂ ਗਰੀਬ ਬੰਦੇ ਆ, ਕੋਈ ਪੈਸਾ ਸਾਡੇ ਕੋਲ ਨਹੀਂ ਵੀ ਅਸੀਂ ਲਾ ਦਾਂਗੇ ਚੱਕ ਕੇ।